ਹੁੰਦਾ ਸਾਡੇ ਵੀ ਕਿਸ ਤਰ੍ਹਾਂ ਹੋਇਆ ਤਾਂ ਹੈ ਛੇ ਜੂਨ ਨੂੰ। ਹਾਂਜੀ ਹਾਂ, ਕਿੰਨੇ ਛੋਟੇ ਛੋਟੇ ਬੱਚੇ ਤੇ ਸਾਰੇ ਤੇ ਕਿੰਨੇ ਸਾਰੀ ਪਰਕਰਮਾ ਖੂਨਾਂ ਨਾਲ ਭਰੀ ਪਈ ਤੀ ਹੈ।
ਮਨ ਭਰ ਆਇਆ ਜੀ ਇਹ ਪ੍ਰਦਰਸ਼ਨੀ ਦੇਖ ਕੇ?
ਹਾਂਜੀ, ਛੋਟੇ ਛੋਟੇ ਬੱਚੇ ਇਹਨਾਂ ਨੇ ਕਿਆ ਦੇਖਿਆ ਤਾਂ ਇਸ ਦੁਨੀਆ ਵਿੱਚ ਆ ਕੇ। ਹਾਂਜੀ, ਕਿਆ ਇਹਨਾਂ ਨੇ ਕਿਸੇ ਦਾ ਵਿਗਾੜਿਆ ਤਾਂ। ਬੱਚੇ ਜਿਹਨਾਂ ਦੀ ਗੱਲ ਬੀਤੀ ਆ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਘਰ ਕਿਸ ਤਰ੍ਹਾਂ ਬਰਬਾਦ ਹੋਏ ਵੇ ਆ। ਜਿਹਨਾਂ ਦੇ ਬੱਚੇ ਕਤਲ ਹੋਏ ਆ, ਉਹਨਾਂ ਨੂੰ ਪੁੱਛ ਕੇ ਦੇਖੋ ਅੱਜ ਦੀ ਘੜੀ। ਉਹਨਾਂ ਦਾ ਜ਼ਿੰਦਗੀ ਭਰ ਇਹ ਭੁੱਲਣਾ ਹੀ ਨਹੀਂ ਹੈਗਾ। ਉਹ ਕਿਹੜਾ ਜਿਉਂਦੇ ਆ, ਉਹ ਆਪਣੀ ਜਾਨ ਚ।
ਇਹ ਵੈਰ ਸਿੱਖਾਂ ਨਾਲ ਹੀ ਕਿਉਂ ਕੀਤਾ ਜਾਂਦਾ? ਸਿੱਖਾਂ ਨੂੰ ਕਿਉਂ ਮਾੜਾ ਕਿਹਾ ਜਾਂਦਾ? ਸਿੱਖ ਹੀ ਕਿਉਂ ਅੱਤਵਾਦੀ ਕਹੇ ਜਾਂਦੇ? ਜੇ ਉਹ ਆਪਣੇ ਹੱਕਾਂ ਲਈ ਲੜਦੇ ਤਾਂ ਉਹਨਾਂ ਨੂੰ ਅੱਤਵਾਦੀ ਕਹਿ ਦਿੱਤਾ ਜਾਂਦਾ। ਨੇ ਲਾਈਵ ਦੇਖਿਆ, ਉਹਨਾਂ ਦਾ ਕੀ ਹਾਲ ਹੋਊਗਾ? ਸਾਡਾ ਕਲੇਜਾ ਦੇਖ ਕੇ ਹੀ ਫਟਦਾ ਏ। ਇਹੋ ਜਿਹੀਆਂ ਤਸਵੀਰਾਂ ਨੂੰ ਦੇਖ ਕੇ ਸਾਡਾ ਕਲੇਜਾ ਫਟਦਾ ਏ। ਗੁਰੂ ਘਰ ਨਾਲ ਤਾਂ ਕਿਸੇ ਨੂੰ ਕੋਈ ਵੈਰ ਨਹੀਂ ਕਰਨਾ ਚਾਹੀਦਾ, ਪਰਮਾਤਮਾ ਸਭ ਲਈ ਇੱਕ ਆ।
ਬਹੁਤ ਜ਼ਿਆਦਾ ਮਨ ਭਰ ਆਇਆ, ਦੇਖਿਆ ਨਹੀਂ ਜਾਂਦਾ, ਦੇਖਿਆ ਨਹੀਂ ਜਾਂਦਾ। ਉਹਦਾ ਪਰਿਵਾਰ ਸਾਰਾ ਮਾਤਾ ਜੀ ਦਾ ਗੁਜ਼ਰ ਚੁੱਕਾ, ਪਰ ਉਹ ਕੋਲ ਬੈਠੀ ਆ ਫੋਟੋ ਤੇ, ਦੇਖ ਕੇ ਮਨ ਬਹੁਤ ਭਰਿਆ ਆ। ਦੇਖੋ ਤੁਸੀਂ ਵੀ ਸਾਡੇ ਸਿੱਖਾਂ ਦੇ ਨਾਲ ਕਿੰਨਾ ਮਤਲਬ ਹੋਇਆ।
ਜੂਨ ਉੱਨੀ ਸੌ ’84 ਸਮੇਂ ਦੀ ਜ਼ਾਲਮ ਸਰਕਾਰ ਵੱਲੋਂ ਇੱਕ ਜੂਨ ਤੋਂ ਛੇ ਜੂਨ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ Darbar Sahib ਤੇ ਹਮਲਾ ਨਾ ਭੁੱਲਣਯੋਗ ਨਾ ਬਖਸ਼ਣਯੋਗ। ਤਾਂ ਇਹ ਤਸਵੀਰਾਂ ਉਸ ਵੇਲੇ ਦੀਆਂ ਯਾਦ ਨੇ ਜਦੋਂ ਕਿ ਸਰਕਾਰ ਵੱਲੋਂ ਤਸ਼ੱਦਦ ਕੀਤੀ ਗਈ ਸੀਗੀ ਗੁਰੂ ਘਰਾਂ ਦੇ ਉੱਤੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਆ ਵੀ ਰਹੀਆਂ ਨੇ, ਦੇਖ ਰਹੀਆਂ ਨੇ, ਤਾਂ ਉਸ ਸਮੇਂ ਦਾ ਦਰਦ ਆਪਣੇ ਮਨਾਂ ਦੇ ਵਿੱਚ ਲੈ ਕੇ ਜਾ ਰਹੀਆਂ ਨੇ। ਤਾਂ ਵਾਹਿਗੁਰੂ ਜੀ, ਤੁਸੀਂ ਇਹ ਪ੍ਰਦਰਸ਼ਨੀ ਦੇਖੀ, ਉਸ ਸਮੇਂ ਕਿੰਨਾ ਕੁ ਮਾੜਾ ਮਾਹੌਲ ਹੋਊਗਾ, ਤਾਂ ਅੱਜ ਵੀ ਉਹ ਸਮਾਂ ਯਾਦ ਆਉਂਦਾ?
ਹਾਂਜੀ ਹਾਂਜੀ, ਦੇਖ ਕੇ ਯਾਦ ਆਉਂਦਾ ਸਾਡੇ ਵੀ ਕਿਸ ਤਰ੍ਹਾਂ ਹੋਇਆ ਤਾਂ ਹੈ ਛੇ ਜੂਨ ਨੂੰ। ਹਾਂਜੀ ਹਾਂ, ਕਿੰਨੇ ਛੋਟੇ ਛੋਟੇ ਬੱਚੇ ਤੇ ਸਾਰੇ ਤੇ ਕਿੰਨੇ ਸਾਰੀ ਪਰਕਰਮਾ ਖੂਨਾਂ ਨਾਲ ਭਰੀ ਪਈ ਤੀ ਹੈ। ਹਾਂ, ਅਸੀਂ ਤਾਂ।
ਤਾਂ ਮਨ ਭਰ ਆਇਆ ਜੀ ਇਹ ਪ੍ਰਦਰਸ਼ਨੀ ਦੇਖ ਕੇ?
ਹਾਂਜੀ, ਛੋਟੇ ਛੋਟੇ ਬੱਚੇ ਇਹਨਾਂ ਨੇ ਕਿਆ ਦੇਖਿਆ ਤਾਂ ਇਸ ਦੁਨੀਆ ਵਿੱਚ ਆ ਕੇ। ਹਾਂਜੀ, ਕਿਆ ਇਹਨਾਂ ਨੇ ਕਿਸੇ ਦਾ ਵਿਗਾੜਿਆ ਤਾਂ ਜਿਹੜੀ ਇਹਨਾਂ ਨੇ।
ਕਿਉਂਕਿ ਆਮ ਤੌਰ ਤੇ ਸੰਗਤ ਜੋ ਗੁਰੂ ਘਰ ਆਉਂਦੀ ਆ ਤਾਂ ਇੱਕੋ ਦਮ ਪਤਾ ਲੱਗੇ ਕਿ ਸਰਕਾਰ ਆ ਗਈ, ਜਦੋਂ ਗੋਲੀਆਂ ਚੱਲ ਪਈਆਂ, ਮਾਹੌਲ ਖਰਾਬ ਹੋ ਗਿਆ, ਤਾਂ ਗੁਰੂ ਘਰ ਆ ਕੇ ਤਾਂ ਬੰਦਾ ਵੈਸੇ ਹੀ ਗੁਰੂ ਨਾਲ ਜੁੜਿਆ ਹੁੰਦਾ ਜੀ, ਤਾਂ ਇਸ ਤਰ੍ਹਾਂ ਦੇ ਨਾਲ ਜਦੋਂ ਹਮਲਾ ਹੋ ਜੇ ਤਾਂ ਕਿੰਨਾ ਕੁ ਦੁਖਦ ਸੀਗਾ?
ਦੁੱਖ ਤਾਂ ਬਹੁਤ ਹੋ ਜਾਏ ਜੀ। ਜਿਹਨਾਂ ਦੇ ਬੱਚੇ, ਜਿਹਨਾਂ ਦੀ ਗੱਲ ਬੀਤੀ ਆ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਘਰ ਕਿਸ ਤਰ੍ਹਾਂ ਬਰਬਾਦ ਹੋਏ ਵੇ ਆ।
ਜਿਨ੍ਹਾਂ ਦੇ ਬੱਚੇ ਕਤਲ ਹੋਏ ਆ, ਉਹਨਾਂ ਨੂੰ ਪੁੱਛ ਕੇ ਦੇਖੋ ਅੱਜ ਦੀ ਘੜੀ। ਉਹਨਾਂ ਦਾ ਜ਼ਿੰਦਗੀ ਭਰ ਇਹ ਭੁੱਲਣਾ ਹੀ ਨਹੀਂ ਹੈਗਾ। ਉਹ ਕਿਹੜਾ ਜਿਉਂਦੇ ਆ, ਉਹ ਆਪਣੀ ਜਾਨ 'ਚ ਉਹ ਤਾਂ ਮਤਲਬ ਉਹਦਾ ਉਸੇ ਟਾਈਮ ਖਤਮ ਹੋ ਗਏ ਜਿਹਨਾਂ ਦੇ ਬੱਚੇ ਖਤਮ ਹੋਏ ਆ। ਹਾਂਜੀ
ਇੱਥੇ ਇੱਕ ਤਸਵੀਰ ਅਸੀਂ ਦੇਖ ਰਹੇ ਹਾਂ, ਤਿੰਨ ਸਾਲ ਦਾ ਅੱਤਵਾਦੀ ਲਿਖਿਆ ਜੀ ਤਸਵੀਰ ਤੇ, ਛੋਟਾ ਜਿਹਾ ਬੱਚਾ ਹੈ ਜਿਸਨੇ,
ਹਾਂਜੀ ਹਾਂਜੀ ਹਾਂਜੀ। ਹੁਣ ਦੇਖੋ, ਹੁਣ ਤਿੰਨ ਸਾਲ ਦਾ ਅੱਤਵਾਦੀ ਹੋ ਸਕਦਾ? ਹਾਂਜੀ, ਇਹ ਤਾਂ ਤੁਹਾਨੂੰ ਪਤਾ ਹੀ ਆ ਸਰਕਾਰਾਂ ਦਾ ਜੋ ਕੁਛ ਕਰਦੇ ਆ।
ਸਾਲ ਦੇ ਬੱਚੇ ਨੂੰ ਕੀ ਵੈਰ ਵਿਰੋਧ ਪਤਾ, ਕੁਛ ਪਤਾ ਨਹੀਂ ਆ ਉਹਨੂੰ, ਆਪਣੀ ਜ਼ਿੰਦਗੀ ਬਾਰੇ ਨਹੀਂ ਪਤਾ ਹੁੰਦਾ ਹਾਲੇ ਵੀ ਕੀ ਖੇਡਣਾ ਕਿਹਦੇ ਨਾਲ, ਖਤਰਨਾਕ ਕੀ ਆ ਕੀ ਨਹੀਂ, ਤੇ ਉਹਨੂੰ ਅੱਤਵਾਦੀ ਕਿਹਾ ਗਿਆ। ਦੇਖੋ ਉਹਨਾਂ ਦਾ ਕੀ, ਦੇਖੋ ਬਾਂਹ ਵੱਢੀ।
ਕਿਉਂਕਿ ਇਹ ਦੇਖੋ ਕਿੰਨਾ ਜੋ ਤਸਵੀਰ ਹੈ ਉਸ ਵੇਲੇ ਦੀ ਤਸਵੀਰ ਹੈ, ਤਾਂ ਕੋਈ ਬੱਚਾ ਜੋ ਗੁਰੂ ਘਰ ਵਿਖੇ ਆਇਆ ਹੋਊਗਾ ਆਪਣੇ ਮਾਪਿਆਂ ਨਾਲ ਦਰਸ਼ਨ ਦਾਰੇ ਕਰਨ ਲਈ।
ਉਹੀ ਤਾਂ ਗੱਲ ਹੈ ਜੀ। ਦੇਖੋ ਇਹਦਾ ਮਾਸੂਮ ਦਾ ਕੀ ਕਸੂਰ ਸੀ? ਆਪਾਂ ਵੱਡੇ ਤਾਂ ਸੋਚਦੇ ਹਾਂ ਵੀ ਆਪਣਾ ਕੋਈ ਵੈਰ ਵਿਰੋਧ ਆ ਕਿਸੇ ਨਾਲ, ਇਹ ਵੈਰ ਸਿੱਖਾਂ ਨਾਲ ਹੀ ਕਿਉਂ ਕੀਤਾ ਜਾਂਦਾ? ਸਿੱਖਾਂ ਨੂੰ ਕਿਉਂ ਮਾੜਾ ਕਿਹਾ ਜਾਂਦਾ? ਸਿੱਖ ਹੀ ਕਿਉਂ ਅੱਤਵਾਦੀ ਕਹੇ ਜਾਂਦੇ? ਜੇ ਉਹ ਆਪਣੇ ਹੱਕਾਂ ਲਈ ਲੜਦੇ ਤਾਂ ਉਹਨਾਂ ਨੂੰ ਅੱਤਵਾਦੀ ਕਹਿ ਦਿੱਤਾ ਜਾਂਦਾ। ਇਹ ਸਾਡੇ ਸਿੱਖ ਭਾਈਆਂ ਭੈਣਾਂ ਸਾਡੇ ਭਾਈਚਾਰੇ ਨਾਲ ਹੀ ਹੋ ਰਿਹਾ।
ਕਿੰਨਾ ਕੁ ਦੁਖਦ ਸਮਾਂ ਸੀਗਾ ਉਹ ਲਾ, ਕਿਉਂਕਿ ਤੁਸੀਂ ਵੀ
ਉਹ ਜੀ ਦੇਖੋ, ਜਿਨ੍ਹਾਂ ਨੇ ਲਾਈਵ ਦੇਖਿਆ ਉਹਨਾਂ ਦਾ ਕੀ ਹਾਲ ਹੋਊਗਾ। ਸਾਡਾ ਕਲੇਜਾ ਦੇਖ ਕੇ ਹੀ ਫਟਦਾ ਏ, ਇਹੋ ਜਿਹੀਆਂ ਤਸਵੀਰਾਂ ਨੂੰ ਦੇਖ ਕੇ ਸਾਡਾ ਕਲੇਜਾ ਫਟਦਾ ਏ।
ਮਨ ਭਰ ਆਉਂਦਾ ਉਸ ਵੇਲੇ ਦਾ ਸਮਾਂ ਯਾਦ ਕਰਕੇ,
ਹਾਂਜੀ, ਤੇ ਬਹੁਤ ਦੁੱਖ ਹੈ,
ਕਿੰਨਾ ਕੁ ਦੁਖਦ ਸਮਾਂ ਸੀਗਾ ਉਹ।
ਬਹੁਤ ਜ਼ਿਆਦਾ ਹੋਊਗਾ। ਜਿਨ੍ਹਾਂ ਨੇ ਦੇਖਿਆ ਉਹਨਾਂ ਦਾ ਕੀ ਹਾਲ ਹੋਊਗਾ,
ਨਿੱਕੇ ਨਿੱਕੇ ਬੱਚੇ ਆਪਣੇ ਮਾਪਿਆਂ ਦੇ ਨਾਲ ਆਏ ਹੋਣਗੇ ਕਈ,
ਮਾਂ ਦਾ ਇਹ ਪੁੱਤ ਹੋਊਗਾ ਉਹਦਾ ਕੀ ਹਾਲ ਹੋਊਗਾ। ਨਾਲੇ ਅਸੀਂ ਉਹਨੂੰ ਜਾਣਦੇ ਨਹੀਂ ਸੀਗੇ, ਸਾਨੂੰ ਦੇਖ ਕੇ, ਉਹਨਾਂ ਦੀ ਤਸਵੀਰ ਦੇਖ ਕੇ ਸਾਨੂੰ ਕੀ ਹਾਲ ਹੁੰਦਾ ਸਾਡਾ।
ਕਿਉਂਕਿ ਉਸ ਵੇਲੇ ਜਦੋਂ ਸੰਗਤਾਂ ਬਜ਼ੁਰਗ ਜਦੋਂ ਆਏ ਹੋਣਗੇ, ਕਿਉਂਕਿ ਆਮ ਤੌਰ ਤੇ ਹੁਣ ਵੀ ਜਿੱਦਾਂ ਸੰਗਤ ਗੁਰੂ ਘਰ ਵਿਖੇ ਆਈ ਆ, ਪਤਾ ਨਹੀਂ ਸੀ ਇਹ ਹਾਲਾਤ ਬਣਨਗੇ। ਤਾਂ
ਹਾਂਜੀ, ਇਹੀ ਗੱਲ ਆ ਜੀ। ਬਸ ਇਹ ਸਾਡੀ ਆਸਥਾ ਜਿਹੜੀ ਆ ਉਹ 'ਤੇ ਵੀ ਹੈਗਾ ਇਹਨਾਂ ਦਾ ਕੋਈ ਵੀ ਗੁਰੂ ਘਰ ਨਾਲ ਤਾਂ ਕਿਸੇ ਨੂੰ ਕੋਈ ਵੈਰ ਨਹੀਂ ਕਰਨਾ ਚਾਹੀਦਾ, ਪਰਮਾਤਮਾ ਸਭ ਲਈ ਇੱਕ ਆ।
ਤੁਸੀਂ ਜਾਣਦੇ ਹੋ ਕਿ ਇਹ ਬੱਚਾ ਕੌਣ ਹੈ ਜਾਂ ਤੁਸੀਂ ਦੇਖਣ ਆਏ ਹੋ ਅੱਜ?
ਅਸੀਂ ਤਾਂ ਮੈਂ ਨਹੀਂ ਜਾਣਦੀ ਗੀ ਵੀ ਮੈਂ ਮੈਂ ਤਾਂ ਹਰ ਵਾਰ ਹਰ ਸਾਲ ਆਉਂਦੀ ਹਾਂ ਇਹਨਾਂ ਦਿਨਾਂ 'ਚ, ਪਰ ਮੈਂ ਹਰ ਸਾਲ ਰੋ ਕੇ ਹੀ ਜਾਂਦੀ ਇੱਥੇ, ਕਿਉਂਕਿ ਸਾਨੂੰ ਹਾਂਜੀ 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 ਦੇਖ ਕੇ ਸਾਡਾ ਉੱਥੋਂ ਐਂਟਰੀ ਕਰਦੇ ਹੀ ਬਸ ਸਾਡਾ ਮਨ ਭਰਨ ਲੱਗ ਜਾਂਦਾ ਵੀ ਆਹ ਹਾਲਾਤ ਕੀਤੇ ਸੀ।
ਪ੍ਰਦਰਸ਼ਨੀ ਹਰ ਸਾਲ ਦੇਖਦੇ ਹੋ, ਉਹ ਸਮਾਂ ਜਿਹੜਾ ਯਾਦ ਕਰਦੇ ਹੋ,
ਅਸੀਂ ਫੋਟੋ ਦੇਖ ਕੇ ਹੀ ਅਸੀਂ ਇੰਨਾ ਮਨ ਨੂੰ ਹੁੰਦਾ, ਤੇ ਜਿਨ੍ਹਾਂ ਨੇ ਲਾਈਵ ਦੇਖਿਆ ਹੋਊਗਾ ਉਹਨਾਂ ਦਾ ਕੀ ਹਾਲ ਹੋਊਗਾ।
ਕਿਉਂਕਿ ਜੇ ਕਹਿ ਲਈਏ ਕਿ ਇਹ ਮਹਾਰਾਜ ਜੀ ਦੇ ਸਰੂਪ ਤੇ ਵੀ ਹਮਲਾ ਹੋਇਆ ਸੀਗਾ, ਬ੍ਰਿਤ ਸਰੂਪ ਨੇ ਉਹ ਵੀ ਆ ਦਰਸ਼ਨਾਂ ਵਾਸਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਬਦ
ਸਰੂਪਾਂ ਦੀ ਬੇਅਦਬੀ ਤਾਂ ਦੇਖੋ ਜੀ ਹਲੇ ਤੱਕ ਵੀ ਨਹੀਂ ਰੋਕੀ ਗਈ, ਉਹਨਾਂ ਨੇ ਹਲੇ ਤੱਕ ਵੀ ਨਹੀਂ ਰੋਕੀ ਗਈ।
ਜੀ।
ਪਤਾ ਨਹੀਂ ਕਿਉਂ ਗੁਰੂ ਨਾਲ ਕਿਸੇ ਨੂੰ ਕਿਉਂ ਵਿਰੋਧ।
ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਜਿਹੜੀ ਕਿ ਉਹ ਸਮਾਂ ਨਹੀਂ ਯਾਦ ਰੱਖਦੀ ਜਾਂ ਨੌਜਵਾਨ ਗੁਰੂ ਸਾਹਿਬ ਨਾਲ ਨਹੀਂ ਜੁੜੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਜੀ, ਗੁਰੂ ਨਾਲ ਜੁੜੋ, ਆਪਦਾ ਸਿੱਖੀ ਸੰਭਾਲ ਲਓ, ਜੇ ਸੰਭਾਲੀ ਜਾਂਦੀ ਹੈ ਤਾਂ ਮੈਨੂੰ ਤਾਂ ਇਹ ਸਿੱਖਾਂ ਨੂੰ ਇਹੀ ਹੈ ਬਸ, ਬੱਚਿਆਂ ਨੂੰ ਕਹਿਣ ਦਾ। ਹਾਂਜੀ।
ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਕੱਲੀ ਕੱਲੀ ਇਹ ਜੋ ਤਸਵੀਰ ਆ, ਉਹ ਸਮਾਂ ਜਿਹੜਾ ਦਰਸਾਉਂਦੀ ਹੈ ਉਸ ਸਮੇਂ ਦੇ, ਕਿਉਂਕਿ ਜਿੰਨੀ ਸੰਗਤ ਤੁਸੀਂ ਦੇਖ ਰਹੇ ਹੋ, ਹਰ ਕੋਈ ਮਨ ਭਰ ਰਿਹਾ, ਉਹ ਸਮਾਂ ਯਾਦ ਕਰ ਰਿਹਾ। ਤਾਂ ਇੱਥੇ ਤੁਸੀਂ ਵੀ ਆਏ ਹੋ ਜੀ ਇਹ ਪ੍ਰਦਰਸ਼ਨੀ ਦੇਖਣ ਲਈ,
ਹਾਂਜੀ ਹਾਂਜੀ, ਅਸੀਂ ਵੀ ਆਏ।
ਮਨ ਭਰ ਆਇਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਨ ਭਰ ਆਇਆ। ਦੇਖਿਆ ਨਹੀਂ ਜਾਂਦਾ, ਦੇਖਿਆ ਨਹੀਂ ਜਾਂਦਾ।
ਕਿਉਂਕਿ ਬਹੁਤ ਦੁਖਦ ਸਮਾਂ ਸੀਗਾ ਉਹ ਵਾਲਾ ਜਦੋਂ ਇਹ ਹਾਲਾਤ ਬਣੇ ਸੀਗੇ।
ਹਾਂਜੀ ਹਾਂਜੀ, ਬਹੁਤ ਦੇਰ ਹੋ ਗਈ। ਪਹਿਲੀ ਵਾਰੀ ਇੱਥੇ ਆਏ ਆ ਦੇਖਣ।
ਪਹਿਲੀ ਵਾਰੀ ਆਏ ਹੋ ਤੁਸੀਂ
ਨਹੀਂ, ਉੱਦਾਂ ਆਉਂਦੇ ਰਹਿੰਦੇ ਆ, ਪਰ ਇਸ ਟਾਈਮ ਤੇ ਜਿੱਦਾਂ।
ਪ੍ਰਦਰਸ਼ਨੀ ਜਿਹੜੀ ਆ ਪਹਿਲੀ ਵਾਰੀ ਏਦਾਂ ਦੇਖੀ, ਉਸ ਸਮੇਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਝਲਕ ਜਿਹੜੀ ਪਹਿਲੀ ਵਾਰੀ ਦੇਖੀ ਹੈ ਕਿ ਕਿੰਨਾ ਦੁਖਦ ਸਮਾਂ ਸੀਗਾ
ਹਾਂਜੀ, ਉਹ ਤਸਵੀਰ ਲੱਗੀ ਹੈ, ਸ਼ਾਇਦ ਉਹਦਾ ਪਰਿਵਾਰ ਸਾਰਾ ਮਾਤਾ ਜੀ ਦਾ
ਜੀ।
ਗੁਜ਼ਰ ਚੁੱਕਾ, ਪਰ ਉਹ ਕੋਲ ਬੈਠੀ ਆ ਫੋਟੋ ਤੇ, ਦੇਖ ਕੇ ਮਨ ਬਹੁਤ ਭਰਿਆ ਆ।
ਸੰਗਤ।